ਦੱਸ ਦਈਏ ਕਿ ਜਲੰਧਰ ਨਗਰ ਨਿਗਮ ਇਲੈਕਸ਼ਨ ਜੋ ਕਿ ਪੰਜ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਹਨ, ਉਸੇ ਨੂੰ ਲੈ ਕੇ ਅੱਜ ਲਾਡੋਵਾਲੀ ਰੋਡ ਸਰਕਾਰੀ ਸਕੂਲ ਦੇ ਵਿੱਚ ਅਲੱਗ-ਅਲੱਗ ਟੀਚਰ ਸਾਹਿਬਾਨ ਦੀਆਂ, BLO ਦੀਆਂ ਡਿਊਟੀਆਂ ਲਗਾਈਆਂ ਗਈਆਂ ਅਤੇ ਉਹਨਾਂ ਨੂੰ ਮਸ਼ੀਨਾਂ ਵੰਡੀਆਂ ਗਈਆਂ ਅਤੇ ਟ੍ਰੇਨਿੰਗ ਵੀ ਦਿੱਤੀ ਗਈ। ਵਧੇਰੇ ਦੱਸ ਦਈਏ ਕਿ ਉਸ ਦੇ ਵਿੱਚ ਨਾਲ-ਨਾਲ ਪੁਲਿਸ ਪ੍ਰਸ਼ਾਸਨ ਵੀ ਤਾਇਨਾਤ ਰਿਹਾ ਅਤੇ ਪੁਲਿਸ ਪ੍ਰਸ਼ਾਸਨ ਦੀ ਵੀ ਪੁਖਤਾ ਇੰਤਜ਼ਾਮ ਦੇਖਣ ਨੂੰ ਮਿਲੇ ਅਤੇ ਡਿਊਟੀਆਂ ਵੀ ਲਗਾਈਆਂ ਗਈਆਂ। ਪੂਰੀ ਖਬਰ ਦੇਖੋ ਇਸ ਪੂਰੀ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਸਰ, ਅੱਜ ਜੋ ਟ੍ਰੇਨਿੰਗ ਦਿੱਤੀ ਗਈ ਹੈ, ਮਸ਼ੀਨਾਂ ਵੰਡੀ ਗਈ, ਉਹਦੇ ਬਾਰੇ ਦੱਸੋਗੇ ਕੁਝ?
ਇਹ ਜੀ ਟੋਟਲ ਇੱਥੇ 21 ਵਾਰਡ ਨੇ।
ਹਾਂਜੀ।
21 ਵਾਰਡਾਂ ਦੇ ਵਿੱਚ ਤਕਰੀਬਨ 150 ਪੋਲਿੰਗ ਪਾਰਟੀਆਂ ਨੇ, ਜਿਹੜੀਆਂ ਇੱਥੋਂ ਅੱਜ ਡਿਸਪੈਚ ਹੋਣੀਆਂ ਵੱਖ-ਵੱਖ ਬੂਥਾਂ ਤੇ।
ਅੱਛਾ ਜੀ।
ਠੀਕ ਹੈ ਜੀ। ਜਿਹੜਾ ਪਿੱਛੇ ਸਟਾਫ ਹੈ, ਉਹ ਰਿਜ਼ਰਵ ਸਟਾਫ ਹੈ। ਪੋਲਿੰਗ ਪਾਰਟੀਆਂ ਆਪਣੇ ਰੂਮ ਦੇ ਵਿੱਚ ਪਹੁੰਚ ਗਈਆਂ। ਇੱਥੇ ਇਹਨਾਂ ਨੂੰ EVM ਮਸ਼ੀਨਾਂ ਤੇ ਜਿਹੜੀਆਂ ਕਿਟਸ ਨੇ, ਜਿਹਦੇ ਵਿੱਚ ਵੱਖ-ਵੱਖ ਫਾਰਮ ਨੇ, ਜਿਹੜੇ ਇਹਨਾਂ ਨੇ ਡਿਊਰਿੰਗ ਇਲੈਕਸ਼ਨ ਭਰਨੇ ਆ, ਉਹ ਦਿੱਤੇ ਜਾਣ।
ਪੁਲਿਸ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਸਰ ਰਿਪੋਰਟ ਹੈਗੀ ਹੈ?
ਪੁਲਿਸ ਪ੍ਰਸ਼ਾਸਨ ਦੀ ਜੀ ਇੱਕ ਇੱਕ ਪਾਰਟੀ ਇਹਨਾਂ ਨਾਲ ਪੁਲਿਸ ਪ੍ਰਸ਼ਾਸਨ ਦੀ ਵੀ ਜਾਣੀ ਹੈ।
ਹਾਂਜੀ।
ਠੀਕ ਹੈ ਜੀ। ਬਾਹਰ ਟਰਾਂਸਪੋਰਟ ਦਾ ਇੰਤਜ਼ਾਮ ਹੈਗਾ ਜਿਹਦੇ ਸਾਰੀਆਂ ਪਾਰਟੀਆਂ ਨੇ ਜਾਣਾ, ਕਿਸੇ ਨੇ ਆਪਣਾ ਪਰਸਨਲ ਵਹੀਕਲ ਨਹੀਂ ਵਰਤਣੇ।
ਠੀਕ ਹੈ।
ਸਾਰੇ ਹੀ ਪਬਲਿਕ ਟਰਾਂਸਪੋਰਟ ਅਸੀਂ ਅਰੇਂਜ ਕੀਤਾ ਹੋਇਆ, ਉੱਥੇ ਹੀ ਆਪਣੇ ਬੂਥਾਂ ਤੇ ਜਾਣਗੇ।
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ?
ਹਾਂਜੀ, ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਨੇ ਜੀ। ਇਹਨਾਂ ਦਾ ਉੱਥੇ ਰਹਿਣ ਦਾ, ਖਾਣ ਦਾ, ਇੱਥੇ ਇਹਨਾਂ ਦੀ ਰਿਫਰੈਸ਼ਮੈਂਟ, ਇਹਨਾਂ ਨੂੰ ਜੋ ਕਿਟਸ ਮਿਲਣੀਆਂ ਨੇ, ਜੋ ਸਟੇਸ਼ਨਰੀ ਮਿਲਣੀ ਹੈ, ਉਹ ਸਾਰਾ ਇੰਤਜ਼ਾਮ ਕੀਤਾ ਹੋਇਆ।